ਲੁਧਿਆਣਾ ਦੇ ਇਸਲਾਮਾਗੰਜ ਇਲਾਕੇ ਦੇ ਵਿੱਚ ਉਸ ਵੇਲੇ ਜੰਗ ਦਾ ਮੈਦਾਨ ਬਣ ਗਿਆ ਜਦੋਂ ਇੱਥੇ ਦੋ ਧਿਰਾਂ ਆਪਸ ਦੇ ਵਿੱਚ ਭਿੜ ਪਈਆਂ ਅਤੇ ਇੱਕ ਦੂਜੇ ਦੇ ਉੱਤੇ ਇੱਟਾਂ, ਪੱਥਰਾਂ, ਕੱਚ ਦੀਆਂ ਬੋਤਲਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਚੱਲਦੇ ਇਸ ਦਾ ਵੀਡੀਓ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ। ਪੀੜਤ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ। ਉਹਨਾਂ ਦੱਸਿਆ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਲੜਾਈ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦਾ ਰਾਜੀਨਾਮਾ ਵੀ ਹੋ ਗਿਆ ਸੀ, ਕਿਉਂਕਿ ਇਹ ਕਾਫੀ ਸਾਲ ਪੁਰਾਣਾ ਮਾਮਲਾ, ਪਰ ਹੁਣ ਉਹਨਾਂ ਦੇ ਘਰ ਦੇ ਉੱਤੇ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ।
ਪੈਂਤੀ ਤੋਂ ਚਾਲੀ ਬੰਦੇ ਇੱਥੇ ਮੇਰੇ ਘਰ ਦੇ ਬਾਹਰ ਲਲਕਾਰੇ ਮਾਰ ਰਹੇ ਸਨ। ਮੇਰਾ ਬਾਏ ਨੇਮ, ਮੇਰਾ ਨਾਮ ਲੈ ਕੇ, "ਪਾਲੇ, ਬਾਹਰ ਨਿਕਲ, ਤੈਨੂੰ ਅਸੀਂ ਅੱਜ ਜਾਨੋਂ ਮਾਰ ਦੇਣਾ।" ਮਾਵਾਂ ਭੈਣਾਂ ਦੀਆਂ ਬਹੁਤ ਗਾਲਾਂ ਕੱਢ ਰਹੇ ਸਨ। ਮੈਂ ਉਹਨਾਂ ਨੂੰ ਹੱਥ ਜੋੜੇ, "ਵੀਰੇ, ਤੁਹਾਡਾ ਮੇਰਾ ਜੋ ਝਗੜਾ ਸੀ ਨਿਬੜ ਗਿਆ ਹੋਇਆ ਚਾਰ ਸਾਲ ਪਹਿਲਾਂ, ਤੁਹਾਡੀ ਮੇਰੀ ਕੋਈ ਗੱਲ ਨਹੀਂ ਹੋਈ, ਪਲੀਜ਼ ਤੁਸੀਂ ਜਾਓ। ਸਵੇਰੇ ਅਸੀਂ ਗੁਰਦੁਆਰਾ ਸਾਹਿਬ ਦੀ ਪੰਚਾਇਤ ਦੇ ਮੋਤਵਾਰ ਬੰਦੇ ਜਾਂ ਮੁਹੱਲੇ ਦੇ ਮੋਤਵਾਰ ਬੰਦੇ ਬਹਿ ਕੇ ਨਿਬੇੜ ਲਵਾਂਗੇ।" ਪਰ ਉਹਨਾਂ ਨੇ ਕੋਈ ਮੇਰੀ ਇੱਕ ਗੱਲ ਨਹੀਂ ਸੁਣੀ। ਠੀਕ ਹੈ ਜੀ, ਮੈਂ ਇਕੱਲਾ ਆਪਣੇ ਪਰਿਵਾਰ ਦੇ ਨਾਲ ਇਸ ਘਰ 'ਚ ਰਹਿੰਦਾ, ਬਾਕੀ ਮੇਰੇ ਰਿਸ਼ਤੇਦਾਰ ਦੂਰ ਦੂਰ ਰਹਿੰਦੇ ਨੇ। ਉਹਨਾਂ ਨੇ ਬੋਤਲਾਂ, ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਗੇਟ ਤੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ। ਖੜਕੂ ਸਿੰਘ ਨੇ ਹੱਥ ਪਾ ਕੇ ਨਾ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਅਸੀਂ ਤਿੰਨ ਚਾਰ ਭਾਈ ਰਹਿੰਦੇ ਸੀ, ਅਸੀਂ ਲੋਕ ਨਹੀਂ ਲਗਾਉਂਦੇ ਸੀ, ਇਕੱਲਾ ਕੁੰਡਾ ਲਾਉਂਦੇ ਸੀ। ਹੁਣ ਮੈਂ ਇਕੱਲਾ ਰਹਿੰਦਾ। ਠੀਕ ਹੈ ਜੀ, ਮੇਰੀ ਮਾਤਾ ਜੀ ਬਿਮਾਰ ਰਹਿੰਦੇ ਨੇ, ਗੋਡੇ ਖਰਾਬ ਨੇ, ਉੱਪਰ ਪੌੜੀਆਂ ਨਹੀਂ ਚੜ੍ਹ ਸਕਦੇ। ਅਸੀਂ ਉਹਨਾਂ ਨੂੰ ਕੂਲਰ ਲਾ ਕੇ, ਬੈੱਡ ਲਾ ਕੇ ਥੱਲੇ ਰੱਖਿਆ ਹੋਇਆ। ਉਹ ਦੋ ਲੋਕ ਲਾਉਂਦੇ ਨੇ। ਚਲੋ ਇੱਕ ਤਾਂ ਬਾਹਰੋਂ ਚਾਬੀ ਲੱਗ ਜਾਂਦੀ ਏ, ਕੋਈ ਨਾ ਕੋਈ ਖੋਲ੍ਹ ਲੈਂਦਾ। ਇੱਕ ਅਸੀਂ ਅੰਦਰੋਂ ਨੋਰਮਲ ਜਿਹੜਾ ਜੰਦਰਾ ਹੁੰਦਾ ਨਾ ਪੁਰਾਣੇ ਟਾਈਮ ਦਾ, ਉਹ ਲਗਾਉਂਦੇ ਹਾਂ। ਉਹਨਾਂ ਨੇ ਬਹੁਤ ਜ਼ਿਆਦੀਆਂ ਬੋਤਲਾਂ, ਇੱਟਾਂ ਮਾਰੀਆਂ, ਲਲਕਾਰੇ ਮਾਰੇ। ਉਹਨਾਂ ਕੋਲ ਪਿਸਟਲਾਂ ਸਨ, ਪਿਸਤੌਲਾਂ ਸਨ, ਇਹ ਬੈਲਟ ਦੇ ਪਿੱਛੇ ਲਾਈਆਂ ਹੋਈਆਂ ਸਨ ਕਮਰ ਦੇ ਵਿੱਚ। ਉਹਨਾਂ ਦਾ ਵੱਟ ਚਮਕ ਰਿਹਾ ਸੀ, ਸਾਫ਼ ਪਤਾ ਲੱਗਦਾ ਸੀ ਪਿਸਤੌਲਾਂ ਨੇ।
ਕਹਿੰਦੇ ਪੀਸੀਆਰ ਦੇ ਸਾਹਮਣੇ ਹੀ ਲੜਾਈ ਹੋਈ।
ਹਾਂਜੀ ਸਰ, ਪੀਸੀਆਰ ਦੀ ਉਹਨਾਂ ਨੇ ਇੱਕ ਨਹੀਂ ਮੰਨੀ। ਪੀਸੀਆਰ ਰੋਕਦੀ ਰਹੀ ਹੈ। ਦੋ ਮੁਲਾਜ਼ਮ ਸਨ, ਉਹਨਾਂ ਨੇ ਇੱਕ ਨਹੀਂ ਉਹਨਾਂ ਦੀ ਮੰਨੀ, ਤਾਂ ਵੀ ਉਹ ਇੱਟਾਂ ਬੋਤਲਾਂ ਮਾਰਦੇ ਰਹੇ, ਲਲਕਾਰੇ ਮਾਰਦੇ ਰਹੇ। ਉਹ ਮੈਨੂੰ ਕਹਿੰਦੇ, "ਜੇ ਤੇਰੇ 'ਚ ਦਮ ਹੈ ਨਾ, ਤੂੰ ਇੱਕ ਵਾਰੀ ਥੱਲੇ ਆ ਜਾ, ਫੇਰ ਦੇਖਦੇ ਹਾਂ, ਤੇਰੇ ਨਾਲ ਅਸੀਂ ਸਾਰੇ ਨਹੀਂ ਲੜਾਂਗੇ, ਅਸੀਂ ਤਮਾਸ਼ਾ ਦੇਖਾਂਗੇ, ਇਕੱਲਾ ਬੰਦਾ ਤੇਰੇ ਨਾਲ ਲੜੂਗਾ। ਮੈਂ ਕਿਹਾ ਮੈਂ ਨਹੀਂ ਆ ਸਕਦਾ। ਮੇਰੀ ਮਦਰ ਨੇ ਬਹੁਤ ਰੋਏ ਕੁਰਲਾਏ, ਮੇਰੀ ਵਾਈਫ ਰੋਈ।
ਰਾਤੀ ਉਹਨਾਂ ਨੇ ਬਾਰਾਂ ਗਿਆਰਾਂ ਕੁ ਵਜੇ ਸਾਡੇ ਉੱਤੇ ਹਮਲਾ ਕਰਤਾ। ਉਧਰੋਂ ਲੜਦੇ ਆਂਦੇ ਪਏ ਹੈਗੇ ਸੀ ਕਿਸੇ ਨਾਲ ਤੇ ਸਾਡੇ ਘਰ ਤੇ ਪਤਾ ਨਹੀਂ ਹਮਲਾ ਕਾਹਤੋਂ ਕਰਤਾ ਹੈਗਾ।
ਜੀ।
ਸਾਡੇ ਨਾਲ ਉਹਨਾਂ ਨਾਲ ਕੋਈ ਕੋਈ ਦੁਸ਼ਮਣੀ ਹੈਗੀ ਸੀ ਨਹੀਂ, ਕੁਛ ਨਹੀਂ ਹੈਗੀ ਸੀ, ਤੇ ਪਤਾ ਨਹੀਂ ਕਿਹੜੀ ਗੱਲੋਂ ਉਹਨਾਂ ਨੇ ਉਹਨਾਂ ਨੇ ਰੰਜਿਸ਼ ਰੱਖੀ ਹੈਗੀ ਤੇ ਸਾਡੇ ਉੱਤੇ ਘਰ ਤੇ ਹਮਲਾ ਕਰਤਾ ਹੈਗਾ।
ਹਮਲਾ ਕੀਤਾ ਕਿਉਂ ਜੀ? ਕਿਹੜੀ ਵਜ੍ਹਾ? ਕੋਈ ਪਹਿਲਾਂ ਲੜਾਈ ਸੀ, ਝਗੜਾ ਸੀ ਕੋਈ?
ਸਾਡਾ ਪਹਿਲੇ ਹੀ ਲੜਾਈ ਹੋਈ ਹੈਗੀ ਸੀ, ਉਹ ਸਾਡੀ ਨਿਬੜ ਗਈ ਸੀ। ਫਿਰ ਉਹ ਤੋਂ ਬਾਅਦ ਸਾਡੀ ਕੋਈ ਲੜਾਈ ਨਹੀਂ ਹੈਗੀ ਸੀ, ਕੋਈ ਝਗੜਾ ਨਹੀਂ ਹੈਗੀ।
ਅੱਛਾ ਜੀ।
ਲੋਕਡਾਊਨ ਦੀ ਹੋਈ ਹੈਗੀ ਸੀ ਤੇ ਮੁੜ ਕੇ ਸਾਡਾ ਸਾਰਾ ਨਿਬੜ ਗਿਆ ਹੈਗਾ ਸੀ, ਸਾਡਾ ਫੈਸਲਾ ਸਭ ਕੁਛ ਨਿਬੜ ਗਿਆ ਆ।
ਤੇ ਰਾਤੀ ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ?
ਰਾਤੀ ਉਹਨਾਂ ਕੋਲ ਉਹ ਬੰਦੂਕਾਂ ਵੀ ਲਾਇਆ ਉਹਨਾਂ ਨੇ ਲਾਏ ਹੈਗੇ, ਬਟ ਕੀ ਉਹਨਾਂ ਨੂੰ ਕਹਿੰਦੇ ਹੈਗੇ, ਪਿਸਤੌਲਾਂ ਵੀ ਲਾਈਆਂ ਹੋਈਆਂ ਸੀ, ਨਾਲ ਕਿਰਪਾਨਾਂ ਵੀ ਸੀ, ਨਾਲ ਉਹਨਾਂ ਨੇ ਬੋਤਲਾਂ ਰੱਖੀਆਂ ਹੋਈਆਂ ਸੀ।
ਅੱਛਾ ਜੀ।
ਉਹ ਮਾਰਦੇ ਰਹੇ ਹੈਗੇ ਨੇ। ਜੇ ਅਸੀਂ ਥੱਲੇ ਆ ਜਾਂਦੇ ਤਾਂ ਫਿਰ ਉਹਨਾਂ ਸਾਨੂੰ ਇੱਕ ਬੰਦੇ ਨੂੰ ਇੱਕ ਦੋ ਨੂੰ ਮਾਰ ਕੇ ਜਾਣਾ ਹੈਗਾ ਸੀ। ਉਹ ਮਾਰਨ ਦੀ ਰੰਜਿਸ਼ ਵਿੱਚ ਹੀ ਆਏ ਹੈਗੇ ਸਨ।
ਕਿ ਇਹ ਕਿੰਨੇ ਕੁ ਬੰਦੇ ਸੀਗੇ ਜੀ?
ਉਹ ਹੈਗੇ ਸੀ ਕੋਈ ਪੰਜਾਹ ਕੁ ਬੰਦਾ ਹੈ ਹੀ ਸੀ।
ਹਾਂ, ਤੁਹਾਡੇ ਬੈਕ ਸਾਈਡ ਤੇ ਹੀ ਰਹਿੰਦੇ ਆ?
ਹਾਂ, ਬੈਕ ਸਾਈਡ ਰਹਿੰਦੇ ਹੈਗੇ ਨੇ।
ਤੇ ਪੁਲਿਸ ਆਈ ਸੀ, ਹੁਣ ਕੀ ਕਹਿੰਦੀ ਜੀ?
ਪੁਲਿਸ ਵਾਲੇ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ। ਸੀ ਅਸੀਂ ਉਹਨਾਂ ਨੂੰ ਕ- ਬੇਨਤੀ ਕੀਤੀ ਹੈਗੀ, ਉਹ ਕਹਿੰਦੇ ਤੁਹਾਨੂੰ ਇਨਸਾਫ ਅਸੀਂ ਦੇਵਾਂਗੇ।
ਰਾਤੀ ਜਦੋਂ ਇਹ ਲੜਾਈ ਝਗੜਾ ਹੋਇਆ, ਉਦੋਂ ਪੁਲਿਸ ਨੂੰ ਬੁਲਾਇਆ ਸੀ, ਆਏ ਸੀ ਉਹ?
ਹਾਂਜੀ, ਬੁਲਾਇਆ ਹੈਗਾ ਸੀ, ਉਹ ਆਏ ਹੈਗੇ ਸੀ ਪੁਲਿਸ ਵਾਲੇ, ਵੇਖਿਆ ਹੈਗਾ, ਉਹ ਬਾਅਦ ਚੋਂ ਆਏ ਹੈਗੇ ਨੇ, ਉਹਨਾਂ ਨੇ ਭੇਜਿਆ ਹੈਗਾ ਨੇ, ਪੱਪੀ ਪ੍ਰੈਸ਼ਨ ਭੇਜੇ ਹੈਗੇ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹੈਗੇ ਆ, ਉਹਨਾਂ ਨੇ ਭੇਜਿਆ ਹੈਗਾ ਸਾਰਾ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਹਾਂਜੀ, ਉਹ ਪਹਿਲਾਂ ਕਿਹੜੇ ਆਏ ਹੈਗੇ ਨੇ ਪੁਲਿਸ ਵਾਲੇ, ਵਾਲੇ ਕਿਹੜੇ ਹੁੰਦੇ ਹੈਗੇ ਉਹ ਇਹ ਪੀਸੀ ਵਾਲੇ ਆਏ ਹੈਗੇ ਨੇ, ਉਹਨਾਂ ਦੇ ਸਾਹਮਣੇ ਮਾਰਦੇ ਰਹੇ ਹੈਗੇ ਨੇ, ਉਹਨਾਂ ਨੇ ਕੁਛ ਨਹੀਂ ਉਹਨਾਂ ਨੇ ਕੀਤਾ ਹੈਗਾ।
ਠੀਕ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਉਹਨਾਂ ਸਾਹਮਣੇ ਮਾਰਦੇ ਰਹੇ ਹੈਗੇ ਨੇ। ਹਾਂਜੀ ਹਾਂਜੀ, ਉਹਨਾਂ ਸਾਹਮਣੇ ਹੀ ਮਾਰਦੇ ਰਹੇ ਹੈਗੇ ਨੇ।
ਪੀਸੀਆਰ ਦੇ ਸਾਹਮਣੇ ਹੀ ਲੜਾਈ ਹੁੰਦੀ ਰਹੀ?
ਅਸੀਂ ਤਾਂ ਕੋਠੇ ਦੇ ਸ- ਥੱਲੇ ਉਤਰੇ ਹੀ ਨਹੀਂ ਹੈਗੇ।
ਅੱਛਾ ਜੀ, ਠੀਕ ਹੈ ਜੀ।
ਚਲ ਦੂਜੀ ਗੱਡੀ ਆਈ ਹੈਗੀ, ਕਿਤੇ ਪੱਪੀ ਪ੍ਰੈਸ਼ਰ ਨੇ ਭੇਜਿਆ ਹੈਗਾ ਬੰਦਿਆਂ ਨੂੰ, ਉਦੋਂ ਫਿਰ ਉਹਨਾਂ ਨੂੰ ਭੱਜੇ ਹੈਗੇ ਨੇ।
ਠੀਕ ਹੈ।
ਹਾਂਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਲਖਵੀਰ ਕੌਰ।
ਕੀ ਹੋਇਆ ਕੀ ਸੀਗਾ ਜੀ?
ਇੱਧਰੋਂ ਹੀ ਆਏ ਨੇ ਲੜਦੇ, ਇੱਧਰੋਂ ਹੀ ਲੜਦੇ ਆਏ ਨੇ।
ਬੇਟਾ ਇੱਧਰ ਹੋ ਜਾ। ਅੱਛਾ ਜੀ।
ਅੰਦਰੋਂ ਮੈਂ ਨਾ ਸੁੱਤੀ ਸੀ ਕਿਰਪਾਨਾਂ ਮਾਰ ਕੇ, ਤੇ ਅੰਦਰੋਂ ਨਾ ਜ- ਮੈਂ ਜੰਦਰਾ ਲਾਇਆ ਹੋਇਆ ਸੀ।
ਜੀ। ਜੀ।
ਮੇਰਾ ਬੇਟਾ ਸੀ, ਮੇਰੇ ਬੇਟੇ ਨੂੰ ਮਾਰਨ ਆਏ ਸੀ, ਗਾਲਾਂ ਕੱਢਦੇ ਸੀ।
ਹੂੰ।
ਉਹਨਾਂ ਕੋਲ ਬੜਾ ਕੁਝ ਸਮਾਨ ਸੀ।
ਅੱਛਾ ਜੀ।
ਤੇ ਮੈਂ ਵ- ਗੇ- ਜੰਦਰਾ ਲਾਇਆ ਸੀ, ਹੱਥ ਪਾ ਕੇ ਨਾ ਤਾਲਾ ਖੋਲਦੇ ਸੀ, ਤੋੜਦੇ ਸੀ।
ਹੂੰ। ਕਿੰਨੇ ਕੁ ਬੰਦੇ ਸੀਗੇ?
ਕਿੰਨੇ ਤੇ ਉਹ ਪਿੱਛੇ ਖਲੋਤੇ ਸੀ, ਕੁਛ ਅੱਗੇ ਆਏ ਕਿੰਨੇ ਜ- ਅਸੀਂ
ਪੰਜਾਹ ਬੰਦਾ ਹੈਗਾ ਸੀ ਪੂਰਾ।
ਅੱਛਾ ਜੀ।
ਬਾਹਰ ਤੇ ਨਿਕਲੇ ਨਹੀਂ ਹੈਗੇ, ਉੱਥੇ ਪ- ਪਰੇ ਖਿਲਾਰ ਛੱਡਦੇ ਨੇ ਗਲੀਆਂ 'ਚ।
ਹਾਂਜੀ। ਅੱਛਾ ਜੀ। ਤੇ ਉਹ ਬੈਕ ਸਾਈਡ ਤੇ ਰਹਿੰਦੇ ਤੁਹਾਡੇ?
ਇਹਨਾਂ ਦਾ ਹਾਂਜੀ, ਬੈਕ ਸਾਈਡ ਤੇ ਰਹਿੰਦੇ ਨੇ। ਸੁੱਖੇ ਦਾ ਮੁੰਡਾ ਹੀਰਾ ਏ, ਉਹਨਾਂ ਖੜਕੂ ਏ, ਮਤਾਬਾ ਏ, ਹੋਰ ਉਹਨਾਂ ਦੇ ਬ- ਬੱਚੇ ਨੇ ਅੱਗੋਂ ਵੱਡੇ ਵੱਡੇ, ਉਹ ਸਾਰੇ ਆਏ ਨੇ, ਸਾਰੇ ਆਏ ਨੇ।
ਅੱਛਾ ਜੀ। ਅੱਛਾ ਜੀ। ਸਾਰੇ ਆਏ ਸੀ, ਹਥਿਆਰ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਸੀ। ਪੁਲਿਸ ਵਾਲੇ ਨੇ ਆਪ ਦੇਖਿਆ, ਇੱਥੇ ਸਾਡਾ ਟੈਂਪੂ ਤੋੜ ਗਏ ਨੇ, ਕਿਰਪਾਨ ਇੱਥੇ ਸੁੱਟ ਗਏ ਨੇ। ਉਹਨਾਂ ਨੇ ਆਪ ਖੁਦ ਦੇਖੀ ਆਣ ਕੇ ਜਦੋਂ ਨੰਬਰ 'ਚ ਪੁਲਿਸ ਆਈ ਹੈ।
ਅੱਛਾ ਜੀ। ਸਵੇਰੇ?
ਹਾਂਜੀ, ਨਹੀਂ, ਰਾਤ ਨੂੰ।
ਰਾਤ ਨੂੰ।
ਹਾਂਜੀ।
ਉਧਰ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਉਹ ਜਿਹੜਾ ਤੈਅ ਕੀਤਾ ਆ ਵੀ ਇਹਦਾ ਕੀ ਹੈ, ਬਦਮਾਸ਼ੀ ਆ, ਬਦਮਾਸ਼ੀ ਆਪਾਂ ਚੱਲਣ ਨਹੀਂ ਦੇਣੀ, ਭਾਵੇਂ ਸਾਡੀ ਜਾਨ ਜਾਵੇ ਤੇ ਜਾਵੇ।
ਜੀ।
ਅੱਤਵਾਦ ਕੱਟਿਆ ਵਾ ਮੈਂ, ਨੱਬੇ ਦਾ ਭਰਤੀ ਆ, ਸਾਰਾ ਅੱਤਵਾਦ ਮੈਂ ਕੱਟਿਆ ਹੋਇਆ ਹੈ।
ਜੀ।
ਮੇਰੇ ਮੈਂ ਵੀ ਮੰਜਸਲੇ ਵੜ ਗਿਆ ਸੀ ਇੱਕ ਅੱਤਵਾਦੀ ਪੈ ਗਏ ਸੀ।
ਜੀ। ਜੀ। ਜੀ।
ਚਲੋ ਜੋ ਵੀ ਇਨਸਾਫ ਹੈ ਨਾ ਦੇਵਾਂਗੇ ਆਪਾਂ, ਫਿਕਰ ਨਹੀਂ ਕਰਨੀ।
ਜੀ, ਇਹ ਪਤਾ ਲੱਗਿਆ ਜੀ ਅ, ਬੋਤਲਾਂ ਚਲਾਈਆਂ ਕਿੰਨੇ ਹੈ?
ਉਹ ਕਿੰਨੇ ਚਲੇ ਗਏ ਉਹਨੂੰ ਪਤਾ ਹੈ, ਸਾਨੂੰ ਘਰਾਂ ਦਾ ਪਤਾ ਹੈ, ਪਰ ਬੂਹੇ ਨਹੀਂ ਖੋਲ੍ਹਦੇ ਹੁਣ। ਆਹੋ, ਜੇ ਬੂਹਾ ਖੋਲ੍ਹਣਗੇ ਫੜ ਲਾਂਗੇ ਆਪਾਂ।
ਬੂਹੇ ਨਹੀਂ ਖੋਲ੍ਹਦੇ ਪਏ। ਇਹ ਕਾਰਨ ਕੀ ਹੈ ਬੋਤਲਾਂ ਚਲਾਉਣ ਦਾ?
ਕਾਰਨ ਕੋਈ ਕੋਈ ਹੋਊਗਾ ਇਹਨਾਂ ਦੀ ਰੰਜਿਸ਼, ਮੈਨੂੰ ਕੀ ਇਹ ਨਹੀਂ ਮੈਨੂੰ ਪਤਾ।
ਅੱਛਾ ਜੀ।
ਪੁਲਿਸ ਨੂੰ ਉਦੋਂ ਪਤਾ ਲੱਗਦਾ ਜਦੋਂ ਚੱਲ ਜਾਏਗਾ।
ਕਹਿੰਦੇ ਪਹਿਲਾਂ ਪੁਰਾਣੀ ਲੜਾਈ ਹੋਈ ਸੀਗੀ, ਉਹ ਪਰ ਸੋਟ ਹੋ ਗਈ ਸੀਗੀ, ਚਾਰ ਪੰਜ ਸਾਲ ਪਹਿਲਾਂ ਲੜਾਈ ਹੋਈ ਸੀਗੀ, ਪਰ ਅੱਜ ਦੁਬਾਰਾ ਜਿਹੜਾ ਕੱਲ ਇਹ ਅਟੈਕ ਹੋਇਆ ਰਾਤ ਦੇ ਬਾਰਾਂ।
ਕੋਈ ਗੱਲ ਨਹੀਂ, ਅਸੀਂ ਸਾਂਭ ਲਾਂਗੇ, ਕੋਈ ਫਿਕਰ ਨਹੀਂ ਕਰਨ ਦੀ ਲੋੜ, ਸਾਂਭ ਲਾਂਗੇ।
ਠੀਕ ਹੈ। ਕੋਈ ਕੋਈ ਸੀਸੀਟੀਵੀ, ਕੋਈ ਵੀਡੀਓ ਦੇਖੀ ਤੁਸੀਂ?
ਉਹ ਉਹ ਅਸੀਂ ਵੇਖਾਂਗੇ, ਵੇਖ ਅਜੇ ਅਜੇ ਤਾਂ ਮੈਂ ਆਇਆ ਹੀ ਹਾਂ, ਆਇਆ ਮੈਂ ਮੌਕਾ ਸਾਂਭ ਲੂੰਗਾ, ਫਿਕਰ ਨਹੀਂ ਕਰਨਾ ਕੋਈ ਗੱਲ ਦਾ।
ਅੱਛਾ ਜੀ। ਠੀਕ ਹੈ।
ਇਹ ਘਰ ਨੂੰ ਇਨਸਾਫ ਦੇਵਾਂਗੇ ਤੇ ਲੋੜ ਪਈ ਤਾਂ ਜਾਨ ਵੀ ਦਿਆਂਗੇ।
ਖੈਰ, ਦੇਖਿਆ ਜਾਵੇ ਤਾਂ ਪੁਰਾਣੀ ਰੰਜਿਸ਼ਾਂ ਦੀ ਕੌਣ ਤੇ ਕਿਸ ਵੇਲੇ ਕਿੜ ਕੱਢ ਲਏ, ਇਸ ਦਾ ਕੋਈ ਵੀ ਪਤਾ ਨਹੀਂ ਲੱਗਦਾ। ਕਿੰਨੇ ਪੁਰਾਣੇ ਮਾਮਲੇ ਤੋਂ ਬਾਅਦ ਇਹ ਲੜਾਈ ਝਗੜਾ ਕੀਤਾ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।